ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਐਸਜੀਪੀਸੀ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਹਾਂ ਔਰ ਉੱਥੇ ਆਪਣੇ ਪਾਰਟੀ ਵੱਲੋਂ ਆਹ ਮੰਗ ਪੱਤਰ ਹੈ, ਇੱਕ ਕਿਤਾਬ ਦਰਜ ਕਰਕੇ ਆਏ ਹਾਂ ਜੋ ਕਿ ਮੈਡਲਿਨ ਆਲਬਰਾਈਟ, ਜਿਹੜੀ ਸੈਕਟਰੀ ਆਫ ਸਟੇਟ ਅਮਰੀਕਾ the bill Clinton ਹੇਠ ਸੀ, ਉਹਨੇ ਲਿਖੀ ਹੈ। ਉਹਦੀ ਇੰਟਰੋਡਕਸ਼ਨ ਜਿਹੜੀ ਲਿਖੀ ਹੈ, ਉਹ ਬਿਲ ਕਲਿੰਟਨ ਨੇ ਖੁਦ ਲਿਖੀ ਹੈ ਔਰ ਉਹਦੇ ਵਿੱਚ ਉਹਨੇ ਬਿਆਨ ਕੀਤਾ ਹੈਗਾ ਆਪਣੀ ਇੰਟਰੋਡਕਸ਼ਨ 'ਚ, ਤੇ ਉਹਨੇ ਲਿਖਿਆ ਕਿ "During my visit to India in 2000, some Hindu militants decided to vent their outrage by murdering 38 Sikhs in cold blood." ਇਹ ਉਹਦੇ ਆਪ ਦੇ ਲਿਖੇ ਹੋਏ ਬਿਆਨ ਹੈ ਔਰ ਇਹ ਅਸੀਂ ਕਿਤਾਬ ਸਿੱਖ ਲਾਇਬ੍ਰੇਰੀ ਜਿਹੜੀ ਹੈਗੀ ਹੈ, ਉੱਥੇ ਅਸੀਂ ਦਰਜ, ਗੁਰੂ ਰਾਮਦਾਸ ਲਾਇਬ੍ਰੇਰੀ, ਉੱਥੇ ਇਹ ਕਿਤਾਬ ਪੇਸ਼ ਕਰਕੇ ਆਏ ਹਾਂ। ਪਹਿਲੀ ਐਡੀਸ਼ਨ 'ਚ ਇਹ ਲਿਖਿਆ ਹੋਇਆ ਸੀ। ਉਹਦੇ ਬਾਅਦ ਸਰਕਾਰ ਦੇ ਦਬਾਅ ਤਹਿਤ ਜਿਹੜੇ ਪ੍ਰਿੰਟਰ ਸੀ, ਉਹਨਾਂ ਨੇ ਆਹ ਬਿਲ ਕਲਿੰਟਨ ਦੀ ਗੱਲ ਉਡਾਤੀ। ਅੱਜ ਜੇ ਤੁਸੀਂ ਇਹ ਕਿਤਾਬ ਲੱਭੋਗੇ, ਉਹਦੇ ਵਿੱਚ ਇਹ ਲਿਖਿਆ ਨਹੀਂ ਮਿਲੂਗਾ, ਪਰ ਅਸੀਂ ਪਾਰਟੀ ਵੱਲੋਂ ਪੁਰਾਣੀ ਕਿਤਾਬ ਲੱਭ ਕੇ ਉਹ ਐਸਜੀਪੀਸੀ ਨੂੰ ਦੇ ਕੇ ਆਏ ਹਾਂ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਜਿਹੜੇ ਸਿੱਖਾਂ ਦੇ ਕਤਲੇਆਮ ਹੋਏ ਆ, ਉਹਨਾਂ ਦਾ ਵੇਰਵਾ ਲੈਣ, ਜਿਹਦੇ ਵਿੱਚ 1984 ਜਦ ਦਰਬਾਰ ਸਾਹਿਬ ਤੇ ਹਮਲਾ ਹੋਇਆ, ਟਰੱਕਾਂ ਦੇ ਟਰੱਕ ਲਾਸ਼ਾਂ, ਬੇਕਸੂਰ ਬੱਚੇ, ਬੀਬੀਆਂ, ਬਜ਼ੁਰਗਾਂ ਦੇ ਜਿਹੜੇ ਦਰਸ਼ਨ ਕਰਨ ਗਏ ਸੀ, ਉਹ ਉੱਥੋਂ ਨਿਕਲੇ ਸੀ, ਉਹਦਾ ਲੇਖਾ ਜੋਖਾ ਨਹੀਂ ਹੋਇਆ। ਸਰ ਜਸਵੰਤ ਸਿੰਘ ਖਾਲੜਾ ਦੇ 25,000 ਜਿਹੜੀਆਂ ਲਾਸ਼ਾਂ ਉਹਨਾਂ ਨੇ ਵੇਰਵਾ ਦਿੱਤਾ ਸੀ, ਉਹਨਾਂ ਦੇ ਕ੍ਰਿਮੇਸ਼ਨ ਹੋਏ ਹੈ, ਉਹਦੀ ਪੜਤਾਲ ਤੇ ਉਹਦਾ ਕੁਛ ਨਹੀਂ ਬਣਿਆ ਹੈਗਾ। ਔਰ ਜਿਹੜਾ ਬੁੱਚੜਬਾਜੀ ਕੇਪੀਐਸ ਗਿੱਲ ਨੇ ਕੀਤੀ ਸੀਗੀ, ਉਹਦੇ ਵੀ ਹੁਣ ਟਾਵੇਂ ਟਾਵੇਂ ਕੇਸ ਅਦਾਲਤਾਂ 'ਚ ਹੱਲ ਹੋ ਰਹੇ ਹੈ, ਜੋ ਕਿ 20-30 ਸਾਲ ਬਾਅਦ ਹੋਏ ਹੈ, ਜਿਹਦਾ ਅਸੀਂ ਸਮਝਦੇ ਹਾਂ justice delayed is justice denied। ਤੇ ਇਹ ਲਗਾਤਾਰ ਸਿੱਖਾਂ ਦੇ ਕਤਲੇਆਮ ਇਹ ਦੇਸ਼ ਕਰ ਰਿਹਾ ਹੈ। ਆਪਰੇਸ਼ਨ ਸਿੰਦੂਰ, 24 ਸਤਿਕਾਰਯੋਗ ਹਿੰਦੂਆਂ ਦਾ ਕਤਲ ਹੋਇਆ ਤੇ ਗੋਲਾਬਾਰੀ ਤੇ ਬੰਬ ਤੇ ਜੰਗ ਸ਼ੁਰੂ ਕਰਤੀ, ਜੋ ਪੰਜਾਬ ਨੂੰ ਖਤਰੇ 'ਚ ਲੈ ਕੇ ਆਇਆ। ਪਰ ਜਦ 36 ਸਿੱਖ ਮਾਰੇ ਗਏ, ਉਦੋਂ ਕੋਈ ਪੜਤਾਲ ਨਹੀਂ ਹੋਈ। ਸਗੋਂ ਫੌਜ ਨੇ ਉਹਦੇ ਬਾਅਦ ਜਾ ਕੇ ਉੱਥੇ ਬੇਕਸੂਰ ਕਸ਼ਮੀਰੀ ਲੋਕਲਾਂ ਨੂੰ ਮਾਰਤਾ ਸੀਗਾ, ਉਹਦੀ ਵੀ ਕੋਈ ਪੜਤਾਲ ਨਹੀਂ ਨਿਕਲੀ ਹੈਗੀ। ਸੋ ਅਸੀਂ ਕਹਿੰਦੇ ਹਾਂ ਕਿ ਇਹ ਸਾਰਾ ਲਗਾਤਾਰ ਸਟੇਟ ਆਫ ਇੰਡੀਆ ਕਰ ਰਿਹਾ ਹੈ, ਮੁਸਲਮਾਨਾਂ ਨੂੰ ਮਾਰ ਰਿਹਾ, ਸਿੱਖਾਂ ਨੂੰ ਮਾਰ ਰਿਹਾ ਤੇ ਬਾਹਰਲੇ ਦੇਸ਼ਾਂ 'ਚ ਵੀ ਸਾਮੰਤ ਗੋਇਲ, ਅਜੀਤ ਡੋਵਾਲ ਦਾ ਨਾਂ, ਕੈਨੇਡਾ 'ਚ ਭਾਈ ਹਰਦੀਪ ਸਿੰਘ ਨਿੱਝਰ, ਗੁਰਪਤਵੰਤ ਸਿੰਘ ਪੰਨੂ ਤੇ ਅਵਤਾਰ ਸਿੰਘ ਖੰਡਾ, ਪਾਕਿਸਤਾਨ 'ਚ ਵੀ extra territorial, extra judicial killing ਇਹ ਕਰ ਰਹੇ ਹੈ। ਸੋ ਅਸੀਂ ਸਮਝਦੇ ਹਾਂ ਕਿ ਭਾਰਤ ਲਗਾਤਾਰ ਕਾਨੂੰਨ ਦੇ ਦਾਇਰੇ ਤੋਂ ਬਾਹਰ ਇਹ ਕਰ ਰਿਹਾ ਹੈ ਤੇ 6 ਤਰੀਕ ਨੂੰ ਸਰ ਜਸਵੰਤ ਸਿੰਘ ਦਾ ਸ਼ਹੀਦੀ ਦਿਹਾੜਾ ਹੈ। ਅਸੀਂ ਐਸਜੀਪੀਸੀ ਨੂੰ ਇਹ ਵੀ ਕਿਹਾ ਕਿ ਸਾਰੇ ਕਿਤੇ ਮਨਾਇਆ ਜਾਏ ਔਰ ਇਹ ਦਰਬਾਰ ਸਾਹਿਬ 'ਚ ਅਸੀਂ ਸੈਮੀਨਾਰ ਭਾਈ ਗੁਰਦਾਸ ਹਾਲ 'ਚ ਰੱਖਣ ਦਾ ਉਹਨਾਂ ਨੂੰ ਅਪੀਲ ਤੇ ਅਸੀਂ ਰੱਖਾਂਗੇ ਜੇ ਉਹ ਨਹੀਂ ਕਰਨਗੇ। ਇਸੇ ਤਰ੍ਹਾਂ ਤਖਤ ਕੇਸਗੜ੍ਹ ਸਾਹਿਬ ਤੇ ਤਖਤ ਦਮਦਮਾ ਸਾਹਿਬ ਵੀ ਤੇ ਪਟਿਆਲੇ ਦੇ ਵਿੱਚ ਦੁੱਖ ਨਿਵਾਰਨ ਸਾਹਿਬ 'ਚ ਵੀ ਅਸੀਂ ਰੱਖਾਂਗੇ। ਸੋ ਅਸੀਂ ਇਸ ਨੂੰ ਹਾਈਲਾਈਟ ਕਰਨਾ ਚਾਹੁੰਦੇ ਹਾਂ, ਜਦ 350 ਸਾਲ ਸ਼ਹੀਦੀ ਦੇ ਗੁਰੂ ਤੇਗ ਬਹਾਦਰ ਦੇ ਆ ਰਹੇ ਹਾਂ, ਉਸ ਸਮੇਂ ਮੁਗਲ ਹਕੂਮਤ ਔਰੰਗਜ਼ੇਬ ਨੇ ਕਸ਼ਮੀਰੀ ਪੰਡਤਾਂ ਨਾਲ ਕੀਤਾ ਸੀ। ਅੱਜ ਦੇ ਦਿਨ ਜਿਹੜੀ ਦਿੱਲੀ ਦੀ ਹਕੂਮਤ ਹੈ, ਉਹਦੇ ਵਿੱਚ ਮੁੱਖ ਮੇਰਾ ਖਿਆਲ ਅਜੀਤ ਡੋਵਾਲ ਹੈ, ਜਿਹੜਾ ਇਸ ਸਾਰੇ ਸਿਲਸਿਲੇ ਦੇ ਵਿੱਚ ਸੀਨੀਅਰ ਪੋਸਟ ਤੇ, ਚਾਹੇ ਕਸ਼ਮੀਰ 'ਚ ਚਿੱਟੀ ਸਿੰਘਪੁਰਾ ਹੋਇਆ, ਚਾਹੇ ਇੱਥੇ ਪੰਜਾਬ ਦੇ ਵਿੱਚ ਜਸਵੰਤ ਸਿੰਘ ਖਾਲੜਾ, ਕੇਪੀਐਸ ਗਿੱਲ ਨੇ, ਅਜੀਤ ਸੰਧੂ ਨੇ ਕੀਤਾ, ਉਹਦੇ ਮਗਰ ਅਜੀਤ ਡੋਵਾਲ ਰਿਹਾ ਹੈ ਤੇ ਬਾਹਰਲੇ ਦੇਸ਼ਾਂ 'ਚ ਸਿੱਖਾਂ ਨੂੰ ਮਰਵਾਉਣ 'ਚ ਅਜੀਤ ਡੋਵਾਲ ਰਿਹਾ ਹੈਗਾ। ਅਸੀਂ ਉਹਦੇ ਉੱਤੇ ਜਿਹੜੀ ਮੂਵੀ ਵੀ ਬਣ ਰਹੀ ਹੈ, 25 ਦਸੰਬਰ ਨੂੰ ਰਿਲੀਜ਼ ਹੋ ਰਹੀ ਹੈ, ਉਹਦਾ ਬੈਨ ਵੀ ਐਸਜੀਪੀਸੀ ਨੂੰ ਕਿਹਾ ਕਿ ਮੰਗਿਆ ਜਾਵੇ ਔਰ ਜਿਹੜੀ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਪੰਜਾਬ 95 ਬਣੀ ਹੈ, ਉਹ ਬਿਨਾਂ ਐਡੀਟਿੰਗ ਤੋਂ ਰਿਲੀਜ਼ ਹੋਵੇ। ਇਹ ਸਾਰੀਆਂ ਮੰਗਾਂ ਅੱਜ ਅਸੀਂ ਉੱਥੇ ਦੇ ਕੇ ਆਏ ਹਾਂ।
ਐਸਜੀਪੀਸੀ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਗਿਆ?
ਐਸਜੀਪੀਸੀ ਤੋਂ ਸਾਨੂੰ ਡਾਇਰੀ ਦਰਜ ਕਰਕੇ ਜਿਹੜੀ ਕਿਤਾਬ ਦਿੱਤੀ ਹੈ, ਉਹਨਾਂ ਨੇ ਸਵੀਕਾਰ ਕੀਤੀ ਹੈ। ਉਹਦਾ ਵੇਰਵਾ ਸਾਨੂੰ ਛੇਤੀ ਆ ਜਾਣਾ ਹੈਗਾ। ਅਸੀਂ ਤਾਂ ਦਿੱਤੀ ਹੈ ਕਿ ਕੌਮ ਨੂੰ ਇਹਦਾ ਰਿਕਾਰਡ ਰਹੇ, ਕਿਉਂਕਿ ਪ੍ਰਧਾਨ ਸਾਹਿਬ ਦੇ ਲਾਇਬ੍ਰੇਰੀ 'ਚ ਹੁੰਦੀ ਸੀ, ਉੱਥੋਂ ਗਾਇਬ ਹੋ ਗਈ। ਭਾਰਤ ਨੇ ਤਕਰੀਬਨ ਇਹ ਛਪਾਉਣੀ ਬੰਦ ਕਰਵਾਤੀ ਹੈਗੀ ਹੈ। ਸੋ ਅਸੀਂ ਪੁਰਾਣੀ ਕੱਢ ਕੇ ਐਸਜੀਪੀਸੀ ਨੂੰ ਆਪਣੇ ਲਾਇਬ੍ਰੇਰੀ 'ਚ ਰੱਖਣ ਵਾਸਤੇ ਦਿੱਤੀ ਹੈ ਤਾਂ ਕਿ ਕੌਮ ਕੋਲੇ ਇਹ ਇੱਕ ਚਿੰਨ੍ਹ ਤੇ ਚੇਤਾ ਬਣ ਜੇ।
ਮਾਨ ਸਾਹਿਬ, ਅੱਗੇ ਵੀ ਤੁਹਾਡੇ ਵੱਲੋਂ ਮੰਗ ਪੱਤਰ ਦਿੱਤੇ ਗਏ ਨੇ ਕਿ ਚਾਹੇ ਅਕਾਲ ਤਖਤ ਹੋਵੇ, ਚਾਹੇ ਐਸਜੀਪੀਸੀ, ਪਰ ਉਹਨਾਂ ਲੱਗਦਾ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਕਦੀ ਹੋ ਜਾਂਦੀ ਹੈ, ਕਦੀ ਨਹੀਂ ਹੁੰਦੀ ਹੈਗੀ। ਸਾਡਾ ਫਰਜ਼ ਹੈ ਕੌਮ ਨੂੰ ਜਗਾਉਣਾ, ਕੌਮ ਦੇ ਸਰਮੌਰ ਸੰਸਥਾਵਾਂ ਨੂੰ ਨੋਟਿਸ 'ਚ ਲੈ ਕੇ ਆਣਾ। ਜੋ ਕਾਰਵਾਈ ਉਹ ਕਰਦੇ ਆ, ਇਤਿਹਾਸ ਉਹਨੂੰ ਆਪ ਦੇਖੂਗਾ, ਉਹਨਾਂ ਨੇ ਠੀਕ ਕੀਤਾ ਕਿ ਮਾੜਾ ਕੀਤਾ।
ਲੱਗਦਾ ਕਿ ਸ਼੍ਰੋਮਣੀ ਕਮੇਟੀ ਨੂੰ ਕੋਈ ਕਾਰਵਾਈ ਕਰੂਗੀ?
ਸ਼੍ਰੋਮਣੀ ਕਮੇਟੀ ਭਾਰਤ ਦੀ ਸਰਕਾਰ ਨੇ ਬਿਲਕੁਲ ਖਤਮ ਕਰਤੀ ਹੈ। 2011 ਤੋਂ ਬਾਅਦ ਉਹਦੇ ਚੋਣ ਨਹੀਂ ਹੋਏ। ਹੁਣ ਇਲੈਕਸ਼ਨ ਕਮਿਸ਼ਨ ਦੀ ਸਾਰੋਂ ਸਾਹਿਬ ਨੂੰ ਐਕਸਟੈਂਸ਼ਨ ਨਹੀਂ ਦਿੱਤੀ। ਜਿਹੜੇ ਚੋਣ 16 ਤੇ ਹੋਣੇ ਚਾਹੀਦੇ ਸੀ, ਫਿਰ 21 'ਚ ਤੇ ਹੁਣ ਤੀਜੀ ਵਾਰੀ 26 'ਚ ਹੋਣੇ ਚਾਹੀਦੇ ਸੀ, ਇੱਕ ਵਾਰੀ ਵੀ ਨਹੀਂ ਹੋਏ ਹੈਗੇ। ਜਿਹਨੇ ਕਰਵਾਣੇ ਹੈ, ਉਹਦੀ ਪੋਸਟ ਫਿਲ ਨਹੀਂ ਕੀਤੀ ਹੈਗੀ। ਪੰਜਾਬ ਸਰਕਾਰ ਨਾਨ ਸੀਰੀਅਸ ਹੈ, ਭਾਰਤ ਸਰਕਾਰ ਨਾਨ ਸੀਰੀਅਸ ਹੈ। ਉਹਨਾਂ ਨੂੰ ਇੱਕ ਇਹੋ ਜਿਹੀ ਸੰਸਥਾ ਮਿਲੀ ਹੋਈ ਹੈ, ਉਹਨਾਂ ਦੇ ਕਹਿਣੇ ਤੇ ਤੁਰਦੀ ਹੈ। ਪਰ ਮੈਂ ਸਮਝਦਾ ਕਿ ਚੋਣ ਨਾਲ ਇਹ ਮੁੜ ਜੀਵਤ ਹੋ ਸਕਦੀ ਹੈ। ਸੋ ਅਸੀਂ ਐਸਜੀਪੀਸੀ ਬਾਰੇ ਇਹ ਕਵਾਂਗੇ ਕਿ ਬਿਨਾਂ ਚੋਣ ਤੋਂ ਇਹ ਬਿਲਕੁਲ ਆਪਣੇ ਆਪ ਨੂੰ ਭੰਗ ਕਰ ਚੁੱਕੀ ਹੈ।
ਕਹਿੰਦੇ ਯਾਰ ਕਿ ਪੰਜਾਬ ਸਰਕਾਰ ਦਾ ਇਹ 'ਚ ਕੋਈ ਰੋਲ ਨਹੀਂ, ਕੇਂਦਰ ਸਰਕਾਰ ਵੱਲੋਂ ਜਿਹੜੀ ਐਸਜੀਪੀਸੀ ਦੀ ਚੋਣ ਕਰਾਈ ਜਾਂਦੀ ਹੈ।
ਬਿਲਕੁਲ ਗਲਤ ਹੈ। ਜਿਹੜੀ ਵੋਟ ਮੇਕਿੰਗ ਦੀ ਕਾਰਜਕਾਰੀ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਇਲੈਕਸ਼ਨ ਕਮਿਸ਼ਨ ਨੇ ਪੰਜਾਬ ਤੋਂ ਕਰਵਾਈ ਸੀ। ਪਹਿਲੀ ਵਾਰੀ ਉਰੇ ਪੂਰੇ ਜਿਹੜੇ ਤੁਹਾਡੇ ਕੀ ਕਹਿੰਦੇ ਆ ਪਟਵਾਰੀ ਸੀਗੇ, ਉਹ ਮੇਰਾ ਖਿਆਲ 1/3 ਪੋਸਟ ਫੁੱਲ ਸੀਗੀਆਂ, ਪਟਵਾਰੀ ਹੈ ਹੀ ਨਹੀਂ ਸੀ। ਉਦੋਂ ਵੋਟਾਂ ਹੀ ਨਹੀਂ ਬਣੀਆਂ। ਲੋਕਾਂ ਹੰਭ ਜਾਂਦੇ ਸੀ ਕਿ ਪਟਵਾਰੀਆਂ ਕੋਲੇ ਜਾਣ, ਪਟਵਾਰੀ ਮਿਲਦਾ ਨਹੀਂ ਸੀਗਾ। ਇਹ ਪੰਜਾਬ ਨੇ ਡਿਲੇ ਕੀਤਾ, ਇਹ ਪੰਜਾਬ ਦੀ ਕਾਰਜਕਾਰੀ ਸੀਗੀ, ਜਿਸ ਕਰਕੇ ਵਾਰ-ਵਾਰ ਇਹ ਵੋਟਾਂ ਨਹੀਂ ਬਣੀਆਂ। ਇਹ ਬਿਲਕੁਲ ਭਗਵੰਤ ਮਾਨ ਦੇ ਸਿਰ ਤੇ ਹੈ। ਦੂਜੀ ਗੱਲ, ਧਾਰਾ 25 ਜਿਹੜੀ ਐਸਜੀਪੀਸੀ ਅਸੀਂ ਕਹਿੰਦੇ ਆ, ਉਹ directly Ministry of Home Affairs, ਕਿਉਂਕਿ ਇੰਟਰਸਟੇਟ ਬਾਡੀ ਹੈ, ਉਹ ਕਰਾਉਂਦੀ ਹੈ। ਪਰ ਧਾਰਾ 87 ਜੋ ਕਿ ਸਟੇਟ ਗੁਰਦੁਆਰੇ ਹੈਗੇ ਆ ਜਿਹੜੇ ਜਿਨ੍ਹਾਂ ਦੀ ਆਮਦਨ ਘੱਟ ਹੈ, ਉਹ ਐਸਜੀਪੀਸੀ ਤੇ ਪੰਜਾਬ ਸਰਕਾਰ ਨੇ ਕਰਾਉਣਾ ਹੁੰਦਾ ਹੈ, ਜੋ ਕਿ ਪਿਛਲੀ ਵਾਰੀ 2005 'ਚ ਹੋਏ ਆ, ਉਹਨਾਂ ਦੇ ਵੀ ਟਰਮ 5 ਸਾਲ ਹੈ, ਉਹ ਹਜੇ ਤੱਕ ਕਰਾਏ ਨਹੀਂ। ਇਹਦੀ ਜ਼ਿੰਮੇਵਾਰੀ ਸਿੱਧੀ ਭਗਵੰਤ ਮਾਨ ਦੇ ਉੱਤੇ ਤੇ ਐਸਜੀਪੀਸੀ ਦੇ ਉੱਤੇ ਪੈਂਦੀ ਹੈ।
ਕੀ ਕਾਰਨ ਹੈ, ਪਿੱਛੇ ਜਿਹੇ ਵੋਟਾਂ ਬਣਨੀਆਂ ਸ਼ੁਰੂ ਵੀ ਹੈ, ਜਿਵੇਂ ਲੱਗਦਾ ਹੈ ਕਿ ਬਹੁਤ ਛੇਤੀ ਹੈ ਜਿਹੜੇ ਇਲੈਕਸ਼ਨ ਐਸਜੀਪੀਸੀ ਹੋ ਜਾਂਦੇ, ਪਰ ਵੋਟਾਂ ਬਣਨੀਆਂ ਵੀ ਬੰਦ ਹੋ ਗਈਆਂ, ਇਲੈਕਸ਼ਨ ਵੀ ਨਹੀਂ ਹੋਏ।
ਮੇਰਾ ਖਿਆਲ ਭਾਰਤ ਸਰਕਾਰ, Ministry of Home Affairs, Punjab ਸਰਕਾਰ ਗੈਰ ਜ਼ਿੰਮੇਵਾਰ ਸੰਸਥਾਵਾਂ ਹੈਗੀਆਂ ਜਿਹੜੀ ਸਿੱਖੀ ਨੂੰ ਪ੍ਰਫੁੱਲਤ ਨਹੀਂ ਹੋਣਾ ਚਾਹੁੰਦੀਆਂ। ਜੇ ਅੱਜ ਹੁਣ 14 ਸਾਲ ਹੋ ਗਏ, ਇੱਕ ਪੀੜ੍ਹੀ ਸਿੱਖਾਂ ਦੀ ਆਪਣੇ ਗੁਰੂ ਘਰ ਦੀ ਮੈਨੇਜਮੈਂਟ ਨੂੰ ਸਮਝ ਨਹੀਂ ਸਕੀ, ਉੱਥੇ ਕੀ ਕੰਮ ਕਰੀਦੇ ਆ, ਕੰਟੀਨਿਊਟੀ ਕਿਵੇਂ ਬਣਾਉਂਦੇ ਆ। ਬਹੁਤ ਸਾਰੇ ਐਸਜੀਪੀਸੀ ਮੈਂਬਰ ਰੱਬ ਨੂੰ ਪਿਆਰੇ ਵੀ ਹੋ ਗਏ, ਉਹਨਾਂ ਦੀਆਂ ਸੀਟਾਂ ਭਰੀਆਂ ਨਹੀਂ ਗਈਆਂ। ਇਹ ਸਟੇਟ ਸਿੱਖੀ ਨੂੰ ਆਪਰੇਸ਼ਨਲੀ ਖਤਮ ਕਰਨਾ ਚਾਹੁੰਦਾ ਹੈ, ਜਿਵੇਂ ਇਹਨਾਂ ਨੇ ਸਾਡਾ ਕਤਲੇਆਮ ਕੀਤਾ ਹੈ, ਜਿਵੇਂ ਇਹਨਾਂ ਨੇ ਧਾਰਾ 25 ਦੇ ਵਿੱਚ ਸੰਵਿਧਾਨ ਦੇ ਵਿੱਚ ਸਾਨੂੰ ਸਿੱਖ ਨੂੰ ਹਿੰਦੂ 'ਚ ਡਿਫਾਈਨ ਕਰਤਾ, ਜਦ ਕਿ ਅੰਗ 1136 ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ, ਨਾ ਹਮ ਹਿੰਦੂ ਨਾ ਮੁਸਲਮਾਨ। ਸੋ ਇਹ ਸਟੇਟ ਸਲੋਲੀ ਸਲੋਲੀ ਧਰਮ ਤਬਦੀਲ ਕਰਕੇ, ਸਾਨੂੰ ਮਾਰ ਕੇ, ਕਤਲੇਆਮ ਕਰਕੇ, ਸਾਡਾ ਧਰਮ ਲਿਖ ਕੇ ਤਬਦੀਲ ਕਰਕੇ ਇਹ ਸਾਨੂੰ ਖਤਮ ਕਰਨਾ ਚਾਹੁੰਦਾ ਹੈ। ਸਿੱਖ ਆਪਣੇ ਧਰਮ 'ਚ ਆਪਣੀ ਦੇਖ ਰੇਖ ਨਾ ਕਰ ਸਕਣ, ਗੁਰਦੁਆਰੇ ਨਾ ਚੱਲ ਸਕਣ, ਇਹਦੇ ਵਿੱਚ ਉਹੋ ਜਿਹੀਆਂ ਕੁੜੱਤਣਾਂ ਹੋਣ ਕਿ ਮਾਫੀਨਾਮੇ ਦੇ ਤੇ ਬਰਗਾੜੀ 'ਚ ਗੁਰੂ ਸਾਹਿਬ ਰੁਲ ਗਏ ਔਰ 328 ਸਰੂਪ ਗਾਇਬ ਹੋ ਗਏ। ਇਹ ਤਾਂ ਹੀ ਹੋ ਰਿਹਾ ਕਿਉਂਕਿ ਸਿੱਖਾਂ ਦੀ ਆਵਾਜ਼ ਮੁੜ ਕੇ ਚੋਣ ਰਾਹੀਂ ਉੱਠ ਨਹੀਂ ਰਹੀ।
ਤੁਸੀਂ ਗੱਲ ਕਰ ਰਹੇ ਹੋ ਨਵਾਂ ਅਕਾਲੀ ਦਲ ਬਣਾਇਆ ਗਿਆ, ਬਾਗੀ ਅਕਾਲੀ ਦਲ ਜਿਹੜਾ ਬਣਾਇਆ ਗਿਆ ਨਵਾਂ ਅਕਾਲੀ ਦਲ ਖੜਾ ਕਰ
ਗਿਆਨੀ ਹਰਪ੍ਰੀਤ ਸਿੰਘ ਜਿਸ ਦੇ ਪ੍ਰਧਾਨ ਨੇ।
ਕਿਸ ਤਰ੍ਹਾਂ ਵੇਖਦੇ ਨਵੇਂ ਅਕਾਲੀ ਦਲ ਨੂੰ?
ਪਤਾ ਨਹੀਂ ਤੁਹਾਨੂੰ ਕੋਈ ਨਵਾਂ ਦੇਖਦਾ ਹੋਣਾ, ਸਾਨੂੰ ਤਾਂ ਉਹੀ ਬੰਦੇ ਬਾਦਲ ਨਾਲ ਉਹ ਇੱਧਰ ਹੋ ਗਏ, ਹੁਣ ਉੱਧਰ ਹੋ ਗਏ। ਅਸੀਂ ਤਾਂ ਇਹਨਾਂ ਦੇ ਸਮੇਂ ਸੁਮੇਧ ਸੈਣੀ ਸੀ, ਇਹਨਾਂ ਦੇ ਸਮੇਂ ਹਜ਼ਾਰ ਆਲਮ ਸੀ, ਇਹਨਾਂ ਦੇ ਸਮੇਂ ਬਾਦਲ ਨੂੰ ਨਮਸਕਾਰ ਹੁੰਦਾ ਸੀਗਾ। ਪਹਿਲਾਂ ਬਿਆਨ ਹੁੰਦੇ ਸੀ ਕਿ ਸਾਰੇ ਸਿੱਖ ਡੰਡੇ ਚੱਕ ਕੇ ਬਾਦਲ ਪਰਿਵਾਰ ਨੂੰ ਬਚਾ ਲੈਣ। ਹੁਣ ਉਹੀ ਬੰਦੇ ਕੁਝ ਹੋਰ ਕਹਿ ਰਹੇ ਆ। ਤੁਹਾਡੇ ਨਜ਼ਰੀਏ 'ਚ ਕੋਈ ਨਵਾਂ ਅਕਾਲੀ ਦਲ ਦਿਖਦਾ ਹੋਊਗਾ, ਪਰ ਸਾਨੂੰ ਤਾਂ ਉਹੀ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਉਹੀ ਹਰਪ੍ਰੀਤ ਸਿੰਘ ਦਿਖਦਾ। ਤੁਸੀਂ ਨਵੀਆਂ ਐਨਕਾਂ ਪਾ ਲਈਆਂ ਹੋਣੀਆਂ, ਮੇਰੀਆਂ ਪੁਰਾਣੀਆਂ।
ਲੱਗਦਾ ਇਹਨਾਂ ਸਿੱਖ ਵੋਟ ਸਿੱਖ ਵੋਟ ਨੂੰ ਵੀ ਫਰਕ ਪਏਗਾ, ਲੱਗਦਾ ਨਾ ਸਿੱਖ ਵੋਟ ਨੂੰ ਵੀ ਫਰਕ ਪਏਗਾ।
ਗਿਆਨੀ ਹਰਪ੍ਰੀਤ ਕਹਿੰਦੇ ਸੀ ਕਿ ਵੱਖਰਾ ਵੱਖਰਾ ਚੁੱਲ੍ਹਾ ਵਾ ਤੇ ਇੱਕ ਚੁੱਲ੍ਹਾ ਕਰਨਾ ਚਾਹੀਦਾ ਆਪਾਂ ਨੂੰ।
ਕੀ ਪਤਾ ਜੀ ਕੀ ਹੋਣਾ, ਪਰ ਚੋਣ ਜੇ ਕਰਾਉਣ ਤਾਂ ਹੀ ਪਤਾ ਲੱਗੂਗਾ ਨਾ, ਪਰ ਚੋਣ ਕਰਾਉਂਦੇ ਨਹੀਂ।
ਤੁਸੀਂ ਕਿੱਦਾਂ ਦੇਖ ਰਹੇ ਹੋ ਕਿ ਪਾਰਟੀ ਨਵੀਂ ਤਿਆਰ ਹੋਈ ਹੈ ਪੰਜਾਬ ਦੇ ਵਿੱਚ,
ਕਹਿ ਦਿੱਤਾ ਉਹਨਾਂ ਨੇ।
ਨਵੀਂ ਪਾਰਟੀ ਤਿਆਰ ਹੋਈ, ਇਹੀ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਦੋ ਚੁੱਲ੍ਹੇ ਹੈਗੇ, ਇੱਕੋ ਚੁੱਲ੍ਹਾ ਰਹਿਣਾ ਚਾਹੀਦਾ ਜੀ। ਤੇ ਅੱਜ ਕੱਲ੍ਹ ਉਸੇ ਚੁੱਲ੍ਹੇ ਦੀ ਅਗਵਾਈ ਕਰਦੇ ਪਏ ਨੇ।
ਸ਼੍ਰੀ ਅਕਾਲ ਤਖਤ ਸਾਹਿਬ ਗਿਆ।
ਦੇਖੋ, ਜੇ ਚੁੱਲ੍ਹਾ ਇੱਕ ਹੋਣਾ ਚਾਹੀਦਾ, ਉਹਦਾ ਸਿਧਾਂਤ ਹੋਣਾ ਚਾਹੀਦਾ, ਠੀਕ ਹੈ ਨਾ ਜੀ? ਜੇ ਇੱਕ ਚੁੱਲ੍ਹੇ ਤੋਂ ਰੋਟੀਆਂ ਪੱਕ ਕੇ ਇੱਕ ਪਰਿਵਾਰ ਨੂੰ ਜਾਣੀ ਹੈ, ਫੇਰ ਤਾਂ ਉਹ ਚੁੱਲ੍ਹਾ ਕਿਸੇ ਦਾ ਵੀ ਨਹੀਂ ਹੋਇਆ, ਪਰਿਵਾਰ ਦਾ ਹੋਇਆ, ਠੀਕ ਹੈ ਨਾ ਜੀ? ਜੇ ਦੋ ਚੁੱਲ੍ਹੇ ਕਰਕੇ ਵੰਡ ਸਾਡੇ ਤੱਕ ਆਉਣੀ ਨਹੀਂ ਹੈਗੀ, ਪਰ ਜੇ ਉਹਦਾ ਕੋਈ ਨਿਯਮ ਹੋਏ ਕਿ ਆਹ ਰੋਟੀਆਂ ਇੱਧਰ, ਆਹ ਉੱਧਰ ਤੇ ਆਹ ਪਕਾਊਗਾ, ਹੁਣ ਐਂ ਕਰੂਗਾ, ਕੋਈ ਉਹ ਹੋਊਗਾ, ਨਿਯਮ ਅਧੀਨ ਹੋਣਾ ਚਾਹੀਦਾ। ਸੋ ਸਾਡਾ ਇਹ ਹੈ ਕਿ ਅਕਾਲ ਤਖਤ ਸਾਹਿਬ ਤੇ 1994 ਤੇ ਜਿਹੜੀ ਨਿਯੁਕਤੀ ਹੋਈ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਉਹ ਨਿਯਮ ਅਧੀਨ ਹੋਈ ਸੀ। ਉਸ ਤੇ ਸਰ ਸਿਮਰਨਜੀਤ ਸਿੰਘ ਮਾਨ ਤੁਰ ਰਹੇ ਆ ਤੇ ਅਸੀਂ ਉਸ ਤੇ ਤੁਰ ਰਹੇ ਆ। ਸੋ ਸਾਨੂੰ ਇਹ ਜਿਹੜੇ ਨਵੇਂ ਆ ਕੇ ਆਪਣੇ ਆਪ ਨੂੰ ਕਲੇਮ ਕਰਨੇ, ਸਾਨੂੰ ਉਸ ਨਜ਼ਰੀਏ 'ਚ ਨਹੀਂ।
ਪੰਥਕ ਵੋਟ ਤੇ ਅਸਰ ਪੈਂਦਾ ਇਹਨਾਂ ਚੀਜ਼ਾਂ ਦਾ, ਜਦੋਂ ਧੜੇ ਬਣ ਜਾਂਦੇ ਨੇ ਅੱਡੋ ਅੱਡ ਅੱਡ?
ਬਿਲਕੁਲ ਪੈਂਦਾ ਜੀ, ਬਿਲਕੁਲ ਪੈਂਦਾ।
ਕਿਵੇਂ ਦੇਖਦੇ ਜੀ ਉਸ ਚੀਜ਼ ਨੂੰ?
ਮੈਂ ਦੇਖਦਾ ਕਿ ਸੈਂਟਰ ਦੀ ਸਰਕਾਰ, ਪੰਜਾਬ ਸਰਕਾਰ ਜੇ ਟਾਈਮ ਸਿਰ ਐਸਜੀਪੀਸੀ ਦੀ ਚੋਣ ਕਰਾ ਦੇ, ਇਤਿਹਾਸਕ ਤੌਰ ਤੇ ਜਿਹੜਾ ਐਸਜੀਪੀਸੀ 'ਚ ਮੂਹਰੇ ਆਉਂਦਾ ਹੈ ਉਹ ਪੰਥ ਕਹਾਉਂਦਾ ਹੈ, ਉਹਦਾ ਹੱਕ ਬਣ ਜਾਂਦਾ ਹੈ ਤੇ ਲੋਕ ਉੱਥੇ ਇਕੱਠੇ ਹੋ ਜਾਂਦੇ ਆ। ਇਹ ਜਿਹੜਾ ਸਾਨੂੰ ਪਾੜਿਆ ਹੋਇਆ ਹੈਗਾ, ਇਹ ਸਰਕਾਰ ਸਾਡੇ ਚੋਣ ਨਹੀਂ ਕਰਦੀ, ਜਿਸ ਕਰਕੇ ਵਕਫਾਤ ਹੈਗਾ।
ਠੀਕ ਹੈ ਜੀ, ਧੰਨਵਾਦ।
ਠੀਕ ਹੈ, ਧੰਨਵਾਦ।